ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਪੂਰੀ ਵੀਡੀਓ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਤਸਵੀਰਾਂ ਸਾਂਝੀਆਂ ਕਰ ਰਹੇ ਹੋ। ਬਹੁਤ ਜ਼ਿਆਦਾ ਵੱਡੇ ਪੱਧਰ ਤੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਵਰਕਰਾਂ ਦੇ ਵਿੱਚ ਤੂੰ ਤੂੰ ਮੈਂ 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 ਹੋਈ ਆ, ਜਿੱਥੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਨੇ। ਕਹਿਣ ਦਾ ਭਾਵ ਇੱਥੇ ਇਹ ਆ, ਗੱਲ ਕੀ ਆ, ਕਾਰਨ ਕੀ ਆ, ਬਾਅਦ ਦੇ ਵਿੱਚ ਵੀ ਪਤਾ ਲੱਗ ਸਕਦਾ, ਪਰ ਕਹਿਣ ਦਾ ਭਾਵ ਇੱਥੇ ਇਹ ਹੈ ਵੀ ਜਦੋਂ ਵੀ ਕੋਈ ਵੀ ਪਾਰਟੀ ਸਮਾਜ ਦੇ ਵਿੱਚ ਵਿਚਰਦੀ ਆ, ਪੰਜਾਬ ਦੇ ਵਿੱਚ ਵਿਚਰਦੀ ਆ, ਉਹਨਾਂ ਨੂੰ ਆਪਣੇ ਹਿਸਾਬ ਨਾਲ ਇਕਜੁੱਟ ਹੋਣਾ ਚਾਹੀਦਾ, ਲੜਾਈ ਝਗੜਿਆਂ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਇਹਨਾਂ ਦੇ ਸਿਰ ਤੇ ਹੀ ਜਦੋਂ ਕੋਈ ਸੱਤਾ ਦੇ ਵਿੱਚ ਆਉਂਦਾ ਫਿਰ ਪਬਲਿਕ ਨੂੰ ਕੀ ਆਸਾਂ ਰਹਿਣਗੀਆਂ? ਕਿਉਂਕਿ ਜਿੰਨਾ ਤੱਕ ਅਸੀਂ ਆਪਣਾ ਵੱਲ ਮਜ਼ਬੂਤ ਨਹੀਂ ਕਰਦੇ, ਆਪਦੇ ਲੜਾਈ ਝਗੜੇ ਨਹੀਂ ਛੱਡਦੇ, ਉਹਨਾਂ ਤੱਕ ਆਪਾਂ ਲੋਕਾਂ ਨੂੰ ਕੀ ਭਰੋਸਾ ਦਵਾ ਸਕਦੇ ਹਾਂ? ਕਿਉਂਕਿ ਜਿਹੜੇ ਫੈਸਲੇ ਹੁੰਦੇ ਨੇ ਉਹ ਬਹੁਤ ਜ਼ਿਆਦਾ ਸਮਝਦਾਰੀ ਨਾਲ ਹੁੰਦੇ। ਜਿਹੜੀ ਮਰਜ਼ੀ ਪਾਰਟੀ ਹੋਵੇ, ਉਹਨਾਂ ਨੂੰ ਇਕਜੁੱਟ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਪਰ ਅੱਜ ਦੀ ਵੀਡੀਓ ਦੇਖ ਕੇ ਬਹੁਤ ਜ਼ਿਆਦਾ ਕੁਝ ਇਹ ਵੀਡੀਓ ਬਿਆਨ ਕਰਦੀਆਂ ਨੇ ਵੀ ਜੇ ਮੰਨ ਲਓ ਸੱਤਾ ਦੇ ਵਿੱਚ ਕਾਂਗਰਸ ਵੀ ਆਉਂਦੀ ਆ ਜਾਂ ਉਹਨਾਂ ਦੇ ਕੋਈ ਵੀ ਸੀਟ ਆਉਂਦੀ ਆ, ਕਹਿਣ ਦਾ ਭਾਵ ਹੈ ਜਿੱਥੇ ਉਹ ਫਿਰ ਆਸ ਕੀ ਲਾ ਸਕਦੇ ਨੇ ਲੋਕ? ਲੋਕ ਕੀ ਆਸ ਲਾਉਣਗੇ ਉਤੋਂ ਵੀ ਜਿਹੜੇ ਆਪ ਚ ਇਕੱਠੇ ਨਹੀਂ ਰਹਿ ਸਕਦੇ, ਸਾਨੂੰ ਕਿਵੇਂ ਉਹ ਇਨਸਾਫ ਦਵਾ ਸਕਦੇ ਨੇ, ਕਿਵੇਂ ਅਸੀਂ ਇਕੱਠੇ ਰਹਿ ਸਕਦੇ ਹਾਂ? ਸੋ ਆਓ ਦੇਖਦੇ ਹਾਂ ਵੀਡੀਓ ਦੇ ਵਿੱਚ ਕੀ ਕੀ ਗੱਲਬਾਤ ਹੋ ਰਹੀ ਹੈ। ਤੁਸੀਂ ਜੁੜੇ ਰਹੋ ਸਾਡੇ ਜੋਰ ਟੀਵੀ ਨਿਊਜ਼ ਦੇ ਨਾਲ। ਚੈਨਲ ਨੂੰ ਜਰੂਰ ਕਰੋ ਸਬਸਕ੍ਰਾਈਬ। ਕਿਸੇ ਵੀ ਤਰ੍ਹਾਂ ਦੀ ਵੀਡੀਓ ਹੋਵੇ ਸਾਨੂੰ ਜਰੂਰ ਭੇਜੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।